ਹਨਾ ਮੰਮੀ ਕਹਿੰਦੀ ਆ ਵੀ ਹਨਾ ਮੈਂ ਪੈਸੇ ਨਹੀਂ ਦਿੰਦੀ, ਪੈਸੇ ਕਰਕੇ ਹਨਾ ਡੈਡੀ ਨੇ ਪੈਟਰੋਲ ਪਾ ਕੇ ਅੱਗ ਲਾਤੀ।
ਤੇਰੇ ਸਾਹਮਣੇ ਲਾਤੀ ਸੀਗੀ? ਪਾਪਾ ਨੇ ਪੈਟਰੋਲ ਚੱਕ ਕੇ ਮੰਮੀ ਦੇ ਅੱਗ ਲਾਤੀ?
ਉਹਨੇ ਪੈਸੇ ਮੰਗਦਾ ਸੀ ਦਾਰੂ ਪੀਣ ਲਈ, ਮੈਂ ਦਿੱਤੇ ਨਹੀਂ, ਵਾਰ-ਵਾਰ ਮੰਗੀ ਗਿਆ। ਪੈਟਰੋਲ ਪਾ ਕੇ ਅੱਗ ਹੀ ਲਾਤੀ, ਕਹਿੰਦਾ ਮੈਂ ਤੇਰਾ ਕੰਮ ਹੀ ਖਤਮ ਕਰ ਦੇਣਾ, ਤੂੰ ਮੈਨੂੰ ਸਾਰੀ ਉਮਰ ਤੰਗ ਕਰੇਂਗੀ ਕਹਿੰਦਾ। ਉਹਨੇ ਅੱਗ ਲਾਤੀ।
ਉਹਨੇ ਤੇਰੇ ਤੇ ਪੈਟਰੋਲ ਪਾਇਆ, ਤੂੰ ਭੱਜੀ ਕਿਉਂ ਨਹੀਂ ਉਦੋਂ?
ਮੈਂ ਤਾਂ ਨਹੀਂ ਭੱਜੀ, ਮੈਂ ਕਿਹਾ ਜੇ ਮੈਂ ਵਗ ਗਈ ਬੱਚਿਆਂ ਨੂੰ ਨਾ ਕੁਛ ਕਰਦੇ ਮੇਰੇ ਮਗਰੋਂ।
ਦੋਨੋਂ ਬੱਚੇ ਉਹਦੇ ਕੋਲ ਸੀ?
ਦੋਨੇ ਬੱਚੇ ਉਹਦੇ ਕੋਲੇ ਸੀਗਾ।
ਉਹਦੇ ਬਚਾਅ ਦੇ ਚੱਕਰ 'ਚ ਹੀ ਤੂੰ ਆਪਦਾ ਬਚਾਅ ਵਿੱਚ ਹੀ ਛੱਡ
ਉਹਦੇ ਬਚਾਅ ਚੱਕਰ 'ਚ ਮੈਂ ਆਪਦਾ ਉਹ ਕਰ ਲਿਆ। ਮੈਨੂੰ ਉਹਨਾਂ ਦੀ ਜਾਨ ਪਿਆਰੀ ਹੈ ਜੀ, ਬਸ ਮੈਂ ਉਹਨਾਂ ਨੂੰ ਸੰਭਾਲਣਾ, ਮੈਂ ਉਹਨਾਂ ਨੂੰ ਸੰਭਾਲਣ ਜੋਗੀ ਹੋ ਜਾ, ਮੈਂ ਠੀਕ ਹੋ ਜਾ।
ਵੀ ਇੱਕ ਮਾਂ ਤੂੰ ਆਪਦੇ ਮਾਂ ਹੋਣ ਦਾ ਫਰਜ਼ ਪੂਰਾ ਕਰਦੀ ਰਹਿ ਗਈ ਤੇ ਸਾਰਾ ਜਿਹੜੀ ਇਹ ਤਕਲੀਫ ਤੈਨੂੰ ਹੀ ਆ ਗਈ।
ਮੈਂ ਆਪਣੇ ਆਪ ਨੂੰ ਮੈਂ ਖਤਮ ਕਰ ਲਿਆ ਜੀ, ਬਸ ਇੱਕ ਮੇਰੀ ਜਾਨ ਹੀ ਬਚੀ ਆ। ਤਾਂ ਇਹੀ ਕਹਿਣੀ ਆ, ਮੇਰਾ ਇਲਾਜ ਕਰਾ ਲਓ, ਮੈਂ ਆਪਣੇ ਬੱਚਿਆਂ ਨੂੰ ਸਾਂਭ ਲੂੰਗੀ, ਮੈਂ ਬੱਚੇ ਸੰਭਾਲ ਲੂੰ, ਮੇਰਾ ਕੋਈ ਨਹੀਂ ਹੈਗਾ, ਮੇਰੇ ਭੈਣ ਭਰਾ ਵੀ ਨਹੀਂ ਹੈਗੇ, ਮੈਂ ਬੱਚਿਆਂ ਨੂੰ ਸੰਭਾਲ ਲੂੰ, ਬਸ ਮੈਨੂੰ ਠੀਕ ਕਰਾ ਦਿਓ।
ਕੀ ਕੋਈ ਇੰਨੀ ਵੀ ਦਰਿੰਦਗੀ ਵਿਖਾ ਸਕਦਾ ਹੈ ਕਿ ਆਪਦੇ ਹੀ ਬੱਚਿਆਂ ਦੀ ਮਾਂ ਨੂੰ ਪੈਟਰੋਲ ਪਾ ਕੇ ਅੱਗ ਲਾ ਦੇਵੇ ਤੇ ਉਹਦਾ ਬੁਰਾ ਹਾਲ ਕਰ ਦੇਵੇ? ਮੈਂ ਕਹਾਂ ਹਾਂ, ਕਿਉਂਕਿ ਇਹਨਾਂ ਦੋ ਬੱਚਿਆਂ ਦੇ ਪਿਤਾ ਨੇ ਇਹੋ ਜਿਹੀ ਦਰਿੰਦਗੀ ਦਿਖਾਈ ਹੈ ਕਿ ਇਹਨਾਂ ਮਾਸੂਮ ਬੱਚਿਆਂ ਦੀ ਮਾਂ ਨੂੰ ਮਾਰਨ ਤੱਕ ਦੀ ਕੋਸ਼ਿਸ਼ ਕੀਤੀ ਹੈ। ਇੱਕ ਵਾਰ ਮਾਂ ਦੇ ਹਾਲਾਤ ਦੇਖ ਲਓ ਵੀ ਇਹ ਕਿਹੜੇ ਹਾਲਾਤਾਂ ਦੇ ਵਿੱਚ ਪਈ ਹੋਈ ਹੈ, ਰੋ ਰਹੀ ਹੈ, ਉਮੀਦ ਲਾ ਰਹੀ ਹੈ ਵੀ ਇਹਨੂੰ ਇਨਸਾਫ ਵੀ ਮਿਲੇਗਾ ਤੇ ਇਹਦੇ ਇਲਾਜ ਦੇ ਲਈ ਕੋਈ ਭੈਣ ਭਰਾ ਮਦਦ ਦੇ ਲਈ ਅੱਗੇ ਜ਼ਰੂਰ ਆਊਗਾ। ਆਪਦੇ ਬਚਾਅ ਦੇ ਲਈ ਚੀਕਾਂ ਮਾਰੀਆਂ, ਲੋਕ ਘਰੇ ਆਉਣ ਨੂੰ ਕਰਦੇ ਸੀਗੇ, ਪਰ ਇਹਦਾ ਘਰ ਵਾਲਾ ਬਾਰ ਦੇ ਵਿੱਚ ਖੜ ਗਿਆ, ਦਰਵਾਜ਼ੇ 'ਚ ਖੜ ਗਿਆ, ਕਿਸੇ ਨੂੰ ਮਦਦ ਦੇ ਲਈ ਅੰਦਰ ਵੀ ਆਉਣ ਨਹੀਂ ਦਿੱਤਾ ਗਿਆ। ਵਿਚਾਰੀ ਭੱਜ ਕੇ ਬਾਥਰੂਮ ਗਈ ਤੇ ਟੂਟੀ ਛੱਡ ਕੇ, ਪਾਣੀ ਵਾਲੀ ਟੂਟੀ ਛੱਡ ਕੇ ਉਹਦੇ ਥੱਲੇ ਬਹਿ ਗਈ, ਜਿਹਦੇ ਨਾਲ ਸਾਰੇ ਸਰੀਰ ਤੇ ਸੜੀ ਤਾਂ ਸੀਗੀ, ਨਾਲ ਪਿਲਕਰੇ ਵੀ ਬਣ ਗਏ, ਪਾਣੀ ਵਾਲੇ ਜਿਹੜੇ ਫੋੜੇ ਜਿਨ੍ਹਾਂ ਨੂੰ ਤੁਸੀਂ ਕਹਿ ਦਿੰਦੇ ਹੋ ਉਹ ਵੀ ਬਣ ਗਏ। ਭੈਣੇ, ਕੀ ਨਾਮ ਹੈ ਤੁਹਾਡਾ ਜੀ? ਰਮਨਦੀਪ ਕੌਰ। ਭੈਣੇ, ਇਹ ਹਾਦਸਾ ਕਿਵੇਂ ਵਾਪਰਿਆ ਤੇ ਕਦੋਂ ਵਾਪਰਿਆ ਭੈਣੇ?
ਸ਼ਨੀਵਾਰ ਨੂੰ 5-6 ਵਜੇ ਆਏ ਸੀ ਸਰ।
ਕੀ ਹੋਇਆ ਕੀ ਸੀਗਾ ਭੈਣੇ, ਮਾੜਾ ਜਿਹਾ ਖੁੱਲ੍ਹ ਕੇ ਦੱਸ ਦਿਓ।
ਉਹ ਵੀਰੇ ਦੁਪਹਿਰੇ ਕੰਮ ਤੋਂ ਆਇਆ ਸੀਗਾ, ਮੈਥੋਂ ਪੈਸੇ ਮੰਗਦਾ ਸੀਗਾ, ਮੈਂ ਦਿੱਤੇ ਨਹੀਂ। ਮੈਂ ਨਸ਼ਾ ਕਰਦਾ ਸੀ।
ਨਸ਼ਾ ਕਰਦਾ ਸੀ ਕੋਈ? ਅੱਛਾ ਜੀ।
ਮੈਨੂੰ ਕਹਿੰਦਾ 500 ਰੁਪਇਆ ਦੇ ਦੇ, ਮੈਂ 200 ਦੇਤਾ ਵੀਰੇ। ਛੋਟੇ ਮੁੰਡੇ ਨਾਲ ਲੈ ਗਿਆ, ਦਾਰੂ ਲੈ ਆਇਆ, ਪੀ ਗਿਆ। 4 ਕੁ ਵਜੇ ਫਿਰ ਕਹਿੰਦਾ ਦੇ ਦੇ, ਮੈਂ ਕਿਹਾ ਮੇਰੇ ਕੋਲ ਹੈ ਨਹੀਂ। ਕਹਿੰਦਾ ਮੇਰੇ ਘਰੋਂ ਨਿਕਲ ਜਾ, ਨਹੀਂ ਪੈਟਰੋਲ ਪਾ ਕੇ ਫੂਕ ਦੂੰ। ਮੈਂ ਛੋਟਾ ਮੁੰਡਾ ਫੜਨ ਲੱਗ ਗਈ, ਮੈਂ ਕਿਹਾ ਮੈਨੂੰ ਮੁੰਡਾ ਦੇ ਦੇ। ਮੈਨੂੰ ਧੱਕਾ ਮਾਰ ਕੇ ਪੈਟਰੋਲ ਸਿੱਟਤਾ ਸਾਰੇ ਪਿੰਡੇ ਤੇ, ਲਾਈਟਰ ਨਾਲ ਅੱਗ ਲਾਤੀ। ਫਿਰ ਮੈਨੂੰ ਗੁਆਂਢੀ ਆਏ ਬਚਾਉਣ, ਉਹਨਾਂ ਨੂੰ ਕਹਿੰਦਾ ਬਾਹਰ ਜਾਓ, ਮਰ ਜਾਣ ਦੇ ਇਹਨੂੰ, ਮੈਂ ਜੇਲ੍ਹ ਕੱਟ ਆਊਂਗਾ।
ਫਿਰ ਆਪਾਂ ਬਾਥਰੂਮ 'ਚ ਭੱਜ ਕੇ ਗਏ।
ਜੇ ਤੂੰ ਬੱਚੇ ਵੀ ਨਾ ਬਚਾਉਂਦੀ ਤੇ ਹੋ ਸਕਦਾ ਸੀ ਬੱਚਿਆਂ ਨੂੰ ਵੀ ਅੱਗ ਲਾ ਸਕਦਾ ਸੀ ਉਹ।
ਲਾਸਟ ਤਾਂ ਹੀ ਮੈਂ ਛੋਟਾ ਬੱਚਾ ਛੱਡਿਆ ਨਹੀਂ ਕਿ ਇਹਨੂੰ ਕੁਛ ਕਰ ਨਾ ਦੇਵੇ।
ਵੀ ਤੈਨੂੰ ਇਹੀ ਡਰ ਸੀ, ਤੂੰ ਤਾਂ ਨਹੀਂ ਭੱਜੀ ਵੀ ਕਿਤੇ ਛੋਟੇ ਬੱਚੇ ਨੂੰ ਕਿਤੇ ਉਹ ਨਾ ਕਰਦੇ, ਜਿਹੜਾ ਤੇਰੇ ਤੇ ਵਾਪਰਿਆ ਕਿਤੇ ਬੱਚੇ ਦੇ ਨਾਲ ਨਾ ਵਾਪਰ ਜੇ, ਤੈਨੂੰ ਇਹੀ ਡਰ ਸੀ।
ਵੀ ਬੱਚਾ। ਵੀਰੇ, ਮੈਨੂੰ ਇਹੀ ਡਰ ਸੀਗਾ।
ਉਹਨੇ ਪੈਟਰੋਲ ਪਾਇਆ, ਅੱਗ ਲਾਤੀ, ਫਿਰ ਤੁਸੀਂ ਉਦੋਂ ਲੋਕਾਂ ਨੂੰ ਆਵਾਜ਼ਾਂ ਨਹੀਂ ਲਗਾਈਆਂ ਬਚਾਉਣ?
ਇੰਨਾ ਇੰਨਾ ਟਾਈਮ ਵੀਰੇ ਮਿਲਿਆ ਨਹੀਂ, ਉਹਨੇ ਇੱਕ ਸੈਕਿੰਡ ਦੇ ਵਿੱਚ ਵਿੱਚ ਅੱਗ ਲਾਤੀ ਮੈਨੂੰ।
ਇੱਕ ਸੈਕਿੰਡ ਦੇ ਵਿੱਚ ਵਿੱਚ ਹੀ ਉਹਨੇ ਅੱਗ ਲਾ।
ਹਾਂ, ਉਹ ਪੈਟਰੋਲ ਨੂੰ ਇੱਕਦਮ ਅੱਗ ਚੜ ਗਈ, ਲਾਟ ਨਿਕਲ ਗਈ ਸਰੀਰ ਦੀ।
ਅੱਛਾ।
ਵਾਲਾਂ ਨੂੰ ਅੱਗ ਪੈ ਗਈ, ਮੈਨੂੰ ਹੋਰ ਕੁਛ ਨਹੀਂ ਬਸ ਧਿਆਨ ਚ ਆਇਆ। ਕੁਦਰਤ ਵੱਲੋਂ ਬਸ ਮੈਂ ਬਾਥਰੂਮ ਵੱਲ ਚਲੀ ਗਈ।
ਤੇ ਉੱਥੇ ਤੂੰ ਪਾਣੀ ਛੱਡ ਕੇ ਥੱਲੇ ਬੈਠ।
ਜਾ ਕੇ ਮੈਂ ਟੂਟੀ ਛੱਡ ਲਈ ਜਾ ਕੇ, ਜਿਹੜੇ ਮੇਰੇ ਬਾਹਾਂ ਤੇ ਕੱਪੜੇ ਨੂੰ ਅੱਗ ਲੱਗੀ ਸੀ, ਮੈਂ ਆਪੇ ਹੱਥਾਂ ਨਾਲ ਜਲਦੀ ਜਲਦੀ ਲਾਹ ਤੇ, ਤਾਂ ਮੇਰੇ ਹੱਥ ਸੜ ਗਏ।
ਉਹਨੇ ਆਪਦੇ ਬੱਚਿਆਂ ਦਾ ਵੀ ਇੱਕ ਵਾਰੀ ਨਹੀਂ ਸੋਚਿਆ ਵੀ ਹੋ ਸਕਦਾ ਮੈਂ ਜੇ ਇਹਨੂੰ ਕੁਝ ਕਰੂੰਗਾ ਤੇ ਮੇਰੇ ਬੱਚਿਆਂ ਦਾ ਕੱਲ ਨੂੰ ਕੀ ਬਣੂਗਾ, ਪਰ ਉਹਦੇ ਦਿਮਾਗ ਦੇ ਵਿੱਚ ਇਹ ਗੱਲ ਨਹੀਂ ਆਈ। ਜੇ ਉਹਦੇ ਦਿਮਾਗ ਦੇ ਵਿੱਚ ਇਹੀ ਗੱਲ ਸੀਗੀ ਵੀ ਮੈਂ ਆਪਦੀ ਘਰ ਵਾਲੀ ਮਾਰਨੀ ਆ, ਭਾਵੇਂ ਉਹਨੂੰ ਕਿਸ ਹੱਦ ਤੱਕ ਪਹੁੰਚਣਾ ਪਵੇ। ਭੈਣੇ, ਤੁਹਾਡਾ ਪੇਕਾ ਪਿੰਡ ਕਿਹੜਾ ਆ ਤੇ ਤੁਸੀਂ ਵਿਆਹੇ ਕਿੱਥੇ ਸੀਗੇ?
ਪੇਕਾ ਪਿੰਡ ਵੀਰੇ ਮੇਰਾ ਕੋਟ ਫੱਤਾ, ਜ਼ਿਲ੍ਹਾ ਬਠਿੰਡਾ।
ਅੱਛਾ ਜੀ।
ਸਹੁਰਾ ਪਰਿਵਾਰ ਮੇਰਾ ਡਿਸਟ੍ਰਿਕਟ ਸੰਗਰੂਰ, ਧੂਰੀ ਲਾਗੇ ਭਸੌੜ ਪਿੰਡ।
ਕਿਹੜਾ ਪਿੰਡ ਹੈ?
ਭਸੌੜ।
ਭਸੌੜ ਪਿੰਡ ਦੇ ਹੋ, ਸੰਗਰੂਰ ਧੂਰੀ ਦੇ ਲਾਗੇ। ਤੇ ਉਹ ਉੱਥੇ ਹੀ ਇਹ ਪੇਕੇ ਘਰੇ ਹੋਇਆ ਜਾਂ ਸਹੁਰੇ ਘਰੇ ਹੋਇਆ?
ਸਹੁਰੇ ਘਰੇ ਹੋਇਆ ਵੀਰੇ।
ਸਹੁਰਿਆਂ ਦੇ ਘਰੇ।
ਹਾਂ।
ਹੁਣ ਤੁਹਾਡੇ ਨਾਲ ਤੁਹਾਡੇ ਮਾਤਾ ਜੀ ਨੇ?
ਮਾਤਾ ਜੀ ਨੇ ਨਾਲ।
ਕੀ ਨਾਮ ਆ ਉਹਨਾਂ ਦਾ?
ਸ਼ਿੰਦਰਪਾਲ ਕੌਰ।
ਸ਼ਿੰਦਰਪਾਲ ਕੌਰ। ਜਿਹੜੀ ਆਪਾਂ ਸੇਵਾ ਇਕੱਠੀ ਕਰਾਉਣੀ ਆ, ਉਹ ਵੀ ਉਹਨਾਂ ਦੇ ਖਾਤੇ ਦੇ ਵਿੱਚ ਹੀ ਕਰਵਾਉਣੀ ਹੈ?
ਹਾਂਜੀ, ਉਹ ਮੰਮੀ ਦੇ ਖਾਤੇ 'ਚ ਕਰਵਾ।
ਕਿਹੜੀ ਬੈਂਕ ਦਾ ਖਾਤਾ ਹੈ ਉਹਨਾਂ ਦਾ?
Punjab National Bank.
Punjab National Bank ਦਾ ਖਾਤਾ। ਜਿੰਨੇ ਵੀ ਭੈਣ ਭਰਾ ਇਸ ਵੀਡੀਓ ਨੂੰ ਵੇਖ ਰਹੇ ਨੇ, ਮੈਂ ਤੁਹਾਡੇ ਸਾਹਮਣੇ ਇੱਕੋ ਹੀ ਬੇਨਤੀ ਕਰਦਾ ਵੀ ਹੋਰ ਕੁਝ ਨਹੀਂ ਤੇ ਆਪਾਂ ਇੱਕ ਸ਼ੇਅਰ ਇਸ ਭੈਣ ਦੇ ਲਈ ਜ਼ਰੂਰ ਕਰੀਏ ਔਰ ਥੋੜੀ ਜੀ ਸੇਵਾ, ਚਾਹੇ ਉਹ 100, 200, 500, 1000 ਦੀ ਹੈ, ਇਸ ਭੈਣ ਦੇ ਲਈ ਜ਼ਰੂਰ ਕੱਢੀਏ ਤਾਂ ਕਿ ਆਪਾਂ ਭੈਣ ਦਾ ਜਿਹੜਾ ਆਪਰੇਸ਼ਨ ਕਰਵਾ ਸਕੀਏ। ਕੱਲ ਨੂੰ ਇਹਦੀ ਸਰਜਰੀ ਹੋਣੀ ਹੈ, ਇਲਾਜ ਬਹੁਤ ਲੰਬਾ ਚੱਲਣਾ ਹੈ ਔਰ ਤਕਰੀਬਨ 1 ਲੱਖ ਰੁਪਏ ਦੀ ਜਿਹੜੀ ਇਹਨਾਂ ਦੇ ਇਲਾਜ ਦੇ ਲਈ ਲੋੜ ਹੈ, ਰਕਮ ਦੇ ਲਈ ਲੋੜ ਹੈ। ਸੋ ਕੀ ਨਾਮ ਦੱਸਿਆ ਸੀ ਤੁਸੀਂ ਆਪਣੀ ਮਾਤਾ ਜੀ ਦਾ?
ਸ਼ਿੰਦਰਪਾਲ।
ਸ਼ਿੰਦਰਪਾਲ ਕੌਰ। ਤੁਸੀਂ ਇਹਨਾਂ ਦੀ ਮਾਤਾ ਜੀ ਸ਼ਿੰਦਰਪਾਲ ਕੌਰ, ਪੰਜਾਬ ਨੈਸ਼ਨਲ ਬੈਂਕ ਦਾ ਖਾਤਾ ਉਹਨਾਂ ਦੀ ਸਕਰੀਨ ਤੇ ਦਿੱਤਾ ਹੋਇਆ। ਸੋ ਜਿੰਨਾ ਵੀ ਹੋ ਸਕਦਾ ਹੈ ਇਸ ਭੈਣ ਦੀ ਮਦਦ ਦੇ ਲਈ ਅੱਗੇ ਜ਼ਰੂਰ।